ये हुजूर, मैं वजीर खान, बादशाह औरंगजेब के इस नजरिए पर विश्वास करता हूँ कि पूरे देश को इस्लामी बना दिया जाए। मैं तुम दोनों को हुक्म देता हूँ कि तुम दोनों सिख मजहब को छोड़कर इस्लाम भी कबूल करो।
ਵੱਖ-ਵੱਖ ਸੋਸ਼ਲ ਮੀਡੀਆ ਅਦਾਰਿਆਂ ਦੇ ਉੱਤੇ ਲਗਾਤਾਰ ਕੁਝ ਨਾ ਕੁਝ ਵੀਡੀਓਜ਼ ਚੱਲ ਰਹੀਆਂ ਨੇ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਕੁਝ ਜਿਹੜੇ ਨਾਟਕ ਕੀਤੇ ਜਾ ਰਹੇ ਨੇ, ਉਹਨਾਂ ਦੀਆਂ ਝਲਕਾਂ, ਨਕਲਾਂ ਪੇਸ਼ ਕੀਤੀਆਂ ਜਾ ਰਹੀਆਂ ਨੇ। ਇਹ ਵੀਡੀਓਜ਼ ਦੇਖ ਕੇ, ਫੋਟੋਆਂ ਦੇਖ ਕੇ ਜਿਹੜੀ ਮਨਾਂ ਨੂੰ ਇੱਕ ਬਹੁਤ ਹੀ ਭਾਰੀ ਠੇਸ ਪਹੁੰਚੀ ਹੈ। ਸਿੱਖ ਕੌਮ ਦੇ ਹਿਰਦਿਆਂ ਨੂੰ ਇੱਕ ਬਹੁਤ ਵੱਡੀ ਸੱਟ ਵੱਜੀ ਹੈ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ।
ਅਸੀਂ ਉਮਰ ਵਿੱਚ ਛੋਟੇ ਹੈ, ਪਰ ਦਿਲ ਤੇ ਦਿਮਾਗ ਤੋਂ ਮਜ਼ਬੂਤ ਹੈ। ਅਸੀਂ ਹਮੇਸ਼ਾ ਨਾਲ ਸਿੱਖ ਸੀ ਤੇ ਸਿੱਖ ਹੀ ਰਵਾਂਗੇ। ਅਸੀਂ ਨੂੰ ਕੋਈ ਵੀ ਨਹੀਂ ਬਦਲ ਸਕਦਾ। ਇਹ ਸਾਡੇ ਵੀਰ ਪੂਰਵਜੋਂ ਨੇ ਸਿਖਾਇਆ ਸੀ।
अगर तुम दोनों सिख मजहब को छोड़कर इस्लामी कबूल करोगे तो तुम लोगों को शहजादों वाली जिंदगी जीने का मौका मिलेगा, कई सारी जायदादें और दौलत मिलेंगी।
ਇਹ ਤੁਹਾਡਾ ਅੰਤਿਮ ਫੈਸਲਾ ਹੈ ਤੇ ਅਸੀਂ ਇਸਲਾਮ ਨੂੰ ਆਪਣਾ ਧਰਮ ਨਹੀਂ ਬਣਾਵਾਂਗੇ। ਅਸੀਂ ਤੁਹਾਡੀ ਗੱਲਾਂ ਨੂੰ ਨਹੀਂ ਮੰਨਾਂਗੇ। ਅਗਰ ਤੁਸੀਂ ਸਾਡੀ ਜਾਨ ਵੀ ਲੈ ਲਵੋਗੇ, ਹਮ ਵੀਰੋਂ ਕੀ ਤਰ੍ਹਾਂ ਮਰ ਜਾਵਾਂਗੇ।
सैनिकों, मैं हुक्म देता हूँ कि इन दोनों को जिंदा दीवार में चुनवा कर मार दिया जाए।
ਜੀ ਹੁਜ਼ੂਰ।
ਸਮੁੱਚਾ ਸਿੱਖ ਜਗਤ, ਸਿੱਖ ਪੰਥ ਸ਼ਹੀਦੀ ਦਿਹਾੜੇ ਮਨਾ ਰਿਹਾ ਹੈ, ਉਹਨਾਂ ਲਾਸਾਨੀ ਸ਼ਹਾਦਤਾਂ ਨੂੰ ਯਾਦ ਕਰ ਰਿਹਾ ਹੈ, ਨਮਨ ਕਰ ਰਿਹਾ ਹੈ, ਸਜਦੇ ਕਰ ਰਿਹਾ ਹੈ। ਪਰ ਇਸੇ ਦੇ ਦੌਰਾਨ ਕੁਝ ਕੋਝੀਆਂ ਚਾਲਾਂ ਚੱਲਣ ਵਾਲੇ ਵੀ ਪਿੱਛੇ ਨਹੀਂ ਹਟਦੇ। ਵੱਖ-ਵੱਖ ਸੋਸ਼ਲ ਮੀਡੀਆ ਅਦਾਰਿਆਂ ਦੇ ਉੱਤੇ ਲਗਾਤਾਰ ਕੁਝ ਨਾ ਕੁਝ ਵੀਡੀਓਜ਼ ਚੱਲ ਰਹੀਆਂ ਨੇ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਕੁਝ ਜਿਹੜੇ ਨਾਟਕ ਕੀਤੇ ਜਾ ਰਹੇ ਨੇ, ਉਹਨਾਂ ਦੀਆਂ ਝਲਕਾਂ, ਨਕਲਾਂ ਪੇਸ਼ ਕੀਤੀਆਂ ਜਾ ਰਹੀਆਂ ਨੇ। ਇਹ ਵੀਡੀਓਜ਼ ਦੇਖ ਕੇ, ਫੋਟੋਆਂ ਦੇਖ ਕੇ ਜਿਹੜੀ ਮਨਾਂ ਨੂੰ ਇੱਕ ਬਹੁਤ ਹੀ ਭਾਰੀ ਠੇਸ ਪਹੁੰਚੀ ਹੈ। ਸਿੱਖ ਕੌਮ ਦੇ ਹਿਰਦਿਆਂ ਨੂੰ ਇੱਕ ਬਹੁਤ ਵੱਡੀ ਸੱਟ ਵੱਜੀ ਹੈ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ, ਕਿਉਂਕਿ ਸਾਹਿਬਜ਼ਾਦੇ ਜਾਂ ਗੁਰੂ ਸਾਹਿਬਾਨ ਆ, ਉਹਨਾਂ ਦੀ ਕੋਈ ਵੀ ਨਕਲ ਨਹੀਂ ਕਰ ਸਕਦਾ। ਇਹ ਸਿੱਖੀ ਸਿਧਾਂਤਾਂ ਦੇ ਉਲਟ ਹੈ। ਇਹ ਲੋਕ ਜਾਣ ਬੁੱਝ ਕੇ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦੇ ਨੇ। ਪਤਾ ਵੀ ਹੈ ਕਿ ਸਿੱਖੀ ਸਿਧਾਂਤਾਂ ਦੇ ਇਹ ਉਲਟ ਆ, ਗੁਰਮਰਿਆਦਾ ਦੇ ਅਨੁਸਾਰ ਇਹ ਸਾਰੀਆਂ ਚੀਜ਼ਾਂ ਦੀ ਮਨਾਹੀ ਹੈ, ਇਸ ਤਰ੍ਹਾਂ ਨਹੀਂ ਕੀਤਾ ਜਾ ਸਕਦਾ। ਐਸਜੀਪੀਸੀ ਦੇ ਵੱਲੋਂ ਮਤਾ ਪਾਸ ਕੀਤਾ ਗਿਆ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਜਾਰੀ ਕੀਤਾ ਹੋਇਆ ਹੈ ਕਿ ਕੋਈ ਵੀ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰ, ਸਾਹਿਬਜ਼ਾਦਿਆਂ ਦੇ ਕਿਰਦਾਰ ਪੇਸ਼ ਨਹੀਂ ਕਰ ਸਕਦਾ, ਉਹਨਾਂ ਨੂੰ ਫਿਲਮਾਂਕਣ ਨਹੀਂ ਕਰ ਸਕਦਾ, ਕੋਈ ਵੀ ਨਕਲਾਂ ਜਾਂ ਸਵਾਂਗ ਪੇਸ਼ ਨਹੀਂ ਕਰ ਸਕਦਾ, ਉਹਨਾਂ ਦੇ ਉੱਤੇ ਫਿਲਮਾਂ ਨਹੀਂ ਬਣ ਸਕਦੀਆਂ, ਉਹਨਾਂ ਨੂੰ ਫਿਲਮੀ ਪਰਦੇ ਦੇ ਉੱਤੇ ਪੇਸ਼ ਨਹੀਂ ਕੀਤਾ ਜਾ ਸਕਦਾ। ਫਿਰ ਵੀ ਪਤਾ ਵੀ ਹੈ ਕਿ ਇਹ ਹੁਕਮ ਆ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਸਿੱਖਾਂ ਦੇ ਵਾਸਤੇ ਸਭ ਤੋਂ ਉੱਚ ਆ, ਉਹ ਤੋਂ ਅੱਗੇ ਕੋਈ ਵੀ ਚੀਜ਼ ਨਹੀਂ ਹੈ। ਫਿਰ ਵੀ ਜਾਣ ਬੁੱਝ ਕੇ ਇਹੋ ਜਿਹੀਆਂ ਹਰਕਤਾਂ ਕਿਉਂ ਕੀਤੀਆਂ ਜਾ ਰਹੀਆਂ ਨੇ?
ਕਿਉਂਕਿ ਇਹ ਲੋਕ ਜਾਣਦੇ ਨੇ ਸਿੱਖ ਪੰਥ, ਸਿੱਖਾਂ ਦਾ ਇਤਿਹਾਸ ਬਾਕੀ ਸਾਰੇ ਧਰਮਾਂ ਦੇ ਨਾਲੋਂ ਨਿਵੇਕਲਾ ਹੈ, ਵੱਖਰਾ ਹੈ ਤੇ ਇਹ ਜਾਣ ਬੁੱਝ ਕੇ ਕੋਸ਼ਿਸ਼ਾਂ ਕਰਦੇ ਨੇ ਇਸ ਨੂੰ ਰਲਗੱਡ ਕਰਨ ਦੀਆਂ। ਇਹ ਕੋਈ ਮਾੜੀ ਮੋਟੀ ਜਿਹੀ ਚੀਜ਼ ਨਹੀਂ ਹੈ ਕਿ ਜਿਹਨੂੰ ਚੇਤਾ ਭੁਲਾ ਦਿੱਤਾ ਜਾਵੇ, ਵਿਸਾਰ ਦਿੱਤਾ ਜਾਵੇ, ਇਗਨੋਰ ਕਰ ਦਿੱਤਾ ਜਾਵੇ, ਚਲੋ ਕੋਈ ਗੱਲ ਨਹੀਂ। ਸਾਹਿਬਜ਼ਾਦਿਆਂ ਦੇ ਕਿਰਦਾਰਾਂ ਨੂੰ ਪੇਸ਼ ਕੀਤਾ ਗਿਆ ਕੀ ਸੋਚ ਕੇ? ਇਹ ਜਿਹੜੇ ਲੋਕ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਜਿਹੜੇ ਲੋਕ ਇਹਨਾਂ ਦੇ ਕਿਰਦਾਰ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਸਾਹਿਬਜ਼ਾਦਿਆਂ ਦੀ ਜੁੱਤੀ ਵਰਗੇ ਵੀ ਨਹੀਂ ਆ। ਹਜੇ ਤੇ ਸਿੱਖ ਜਿਹੜੀਆਂ ਐਨੀਮੇਸ਼ਨ ਫਿਲਮਾਂ ਆ ਜਾਂ ਹੋਰ ਜਿਹੜੀਆਂ ਵੀ ਫਿਲਮਾਂ ਬਣੀਆਂ ਆ ਗੁਰੂ ਸਾਹਿਬਾਨ ਦੇ ਉੱਤੇ, ਸਾਹਿਬਜ਼ਾਦਿਆਂ ਦੇ ਉੱਤੇ, ਉਹਨਾਂ ਦਾ ਵਿਰੋਧ ਹੀ ਕਰ ਰਹੇ ਸੀ ਕਿ ਇੱਕਦਮ ਸਿੱਧਾ ਹੀ ਕਿੱਡੀ ਵੱਡੀ ਇੱਕ ਹਰਕਤ ਕੀਤੀ ਗਈ ਹੈ, ਸਿੱਧਾ ਹੀ ਸਾਹਿਬਜ਼ਾਦਿਆਂ ਦਾ ਕਿਰਦਾਰ ਪੇਸ਼ ਕਰਨ ਲੱਗੇ ਫਿਲਮੀ ਪਰਦੇ ਦੇ ਉੱਤੇ, ਸਟੇਜਾਂ ਦੇ ਉੱਤੇ ਚੜ੍ਹ ਕੇ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਸਾਹਿਬਜ਼ਾਦੇ, ਪਹਿਲਾਂ ਜਦੋਂ ਚਾਰ ਸਾਹਿਬਜ਼ਾਦੇ ਫਿਲਮ ਬਣੀ ਸੀ, ਉਸ ਦੀ ਬਹੁਤ ਜ਼ਿਆਦਾ ਉਹਨੇ ਵਾਹ ਵਾਹ ਖੱਟੀ ਕਿ ਗੁਰੂ ਸਾਹਿਬਾਨ ਦਾ, ਸਾਹਿਬਜ਼ਾਦਿਆਂ ਦਾ ਇਤਿਹਾਸ ਜਿਹੜਾ ਹੈ ਉਹ ਜੱਗ ਜ਼ਾਹਿਰ ਕੀਤਾ ਗਿਆ, ਉਹ ਦੱਸਿਆ ਗਿਆ ਲੋਕਾਂ ਨੂੰ ਵੀ ਕੀ ਕੀ ਉਹਨਾਂ ਦੀਆਂ ਕੁਰਬਾਨੀਆਂ ਨੇ। ਪਰ ਸਿੱਖ ਇਤਿਹਾਸ ਸਿਰਫ ਇੱਥੇ ਹੀ ਖਤਮ ਨਹੀਂ, ਇਹ ਐਡਾ ਕੁ ਉੱਚਾ ਸੁੱਚਾ, ਐਡਾ ਕੁ ਨਿਵੇਕਲਾ ਹੈ ਕਿ ਆਪਾਂ ਨੂੰ ਜ਼ਰੂਰਤ ਨਹੀਂ ਹੈ ਕਿ ਅਸੀਂ ਫਿਲਮਾਂ ਦੇਖ ਕੇ ਸਿੱਖੀਏ ਕਿ ਸਾਡਾ ਇਤਿਹਾਸ ਕੀ ਹੈ। ਆਪਾਂ ਇਤਿਹਾਸ ਪੜ੍ਹ ਸਕਦੇ ਹਾਂ, ਆਪਾਂ ਗੁਰਬਾਣੀ ਪੜ੍ਹ ਸਕਦੇ ਹਾਂ, ਸਾਨੂੰ ਪਤਾ ਹੋਣਾ ਚਾਹੀਦਾ ਹੈ। ਇਹ ਫਿਲਮਾਂ ਦੇ ਆਸਰੇ ਅਸੀਂ ਨਹੀਂ ਬੈਠੇ। ਪਹਿਲੀ ਗੱਲ ਤੇ ਚਾਰ ਸਾਹਿਬਜ਼ਾਦੇ ਜਦੋਂ ਫਿਲਮ ਬਣੀ ਸੀ, ਉਹਦੇ ਤੋਂ ਬਾਅਦ ਇਹ ਜਿਹੜੀਆਂ ਕੋਸ਼ਿਸ਼ਾਂ ਆ ਜ਼ਿਆਦਾ ਸ਼ੁਰੂ ਹੋਈਆਂ ਨੇ। ਨਾਨਕ ਸ਼ਾਹ ਫਕੀਰ ਹੋਈ, ਦਾਸਤਾਨ-ਏ-ਸਰਹੰਦ ਹੋਈ, ਇਹਨਾਂ ਫਿਲਮਾਂ ਦੇ ਉੱਤੇ ਵੀ ਰੋਕ ਲਗਾਈ ਗਈ, ਪਰ ਫਿਰ ਵੀ ਇਹ ਚੀਜ਼ਾਂ ਬਣਨੋਂ ਨਹੀਂ ਹਟ ਰਹੀਆਂ। ਕਿਉਂ? ਇੱਥੇ ਆਪਾਂ ਸਾਰੇ ਜਿਹੜੇ ਸਿੱਖ ਲੋਕ ਆ, ਉਹ ਵੀ ਦੋਸ਼ੀ ਨੇ ਕਿ ਸਾਨੂੰ ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ। ਇਹ ਚੀਜ਼ਾਂ ਜਿਹੜੀਆਂ ਵਾ ਰੋਕਣੀਆਂ ਚਾਹੀਦੀਆਂ ਆ। ਸਾਹਿਬਜ਼ਾਦੇ ਹੋ ਗਏ, ਸਾਡੇ ਗੁਰੂ ਸਾਹਿਬਾਨ ਹੋ ਗਏ, ਉਹਨਾਂ ਦੇ ਪਰਿਵਾਰ ਹੋ ਗਏ, ਉਹਨਾਂ ਨੂੰ ਇਸ ਤਰ੍ਹਾਂ ਫਿਲਮੀ ਪਰਦੇ ਦੇ ਉੱਤੇ ਪੇਸ਼ ਨਹੀਂ ਕੀਤਾ ਜਾ ਸਕਦਾ, ਨਹੀਂ ਕਰਨਾ ਚਾਹੀਦਾ, ਕਿਉਂਕਿ ਸਿੱਖ ਕੌਮ ਕਦੇ ਵੀ ਇਹਨਾਂ ਗੱਲਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੀ। ਬਾਕੀ ਤੁਸੀਂ ਆਪਣੇ ਇਸ ਬਾਬਤ ਕੀ ਵਿਚਾਰ ਰੱਖਦੇ ਹੋ, ਜ਼ਰੂਰ ਦੱਸਣਾ।